ਤੇ ਅੱਜ ਡੀ ਕੇ ਨੇ ਬਹੁਤ ਦਿਮਾਗ ਖਰਾਬ ਕੀਤਾ। ਜਦੋਂ ਦਾ ਉਹਨੇ ਦੱਸਿਆਗਾ ਨਾ, ਉਦੋਂ ਦਾ ਹੀ ਮੇਰਾ ਪੂਰਾ ਦਿਮਾਗ ਖਰਾਬ ਹੋਇਆ ਪਿਆਗਾ। ਚੱਲ ਦੇਖਦੇ ਆ ਕੀ ਬਣਦਾਗਾ। ਤੇ
ਹੋਰ ਬਾਈ ਜੀ, ਕਿਵੇਂ ਹੋ?
ਠੀਕ ਆ, ਤੂੰ ਐਂ ਦੱਸ ਦੇ ਆਉਣਾ ਕਿ ਆਉਣਾ ਨਹੀਂਗਾ?
ਆਉਂਗਾ ਯਾਰ।
ਆ ਗੰਡੇ ਲਿਆਂਦੇ ਸਾਡੇ ਆਈ ਪਿਆ, ਦੇਖ ਲਾ ਜਦੋਂ ਦਾ ਪਤਾ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ ਜੀ ਕਿੱਧਰ ਜਾਂਦੇ ਆ, ਚੱਲ ਪਏ ਕੰਮ ਤੇ। ਟਾਈਮ ਦਸ ਮਿੰਟ ਰਹਿ ਗਿਆ ਬਸ, ਸਟੋਰ ਦਾ ਟਾਈਮ ਹੋਣ ਵਾਲੀ ਆ। ਤੇ ਗਰਮੀ ਆ ਪੂਰੀ ਬਟੇ ਕੱਢ ਹੋਈ ਪਈ ਹੈਗੀ, ਸੂਰਜ ਜਮਾ ਟੋਟਣ ਤੇ ਪੈਂਦਾ ਗਾ। ਚੱਲੀਏ ਕਿ ਨਾ ਦੁੱਧ ਫੜ ਕੇ ਲੈ ਕੇ ਚੱਲ ਗਿਆ ਆਂਟੀ ਤੋਂ। ਸਾਰਿਆਂ ਨਾਲੋਂ ਵੱਧ ਚ- ਚਾਹ ਪੀਣ ਵਾਲਾ ਤੇ ਸਾਰਿਆਂ ਨਾਲੋਂ ਘੱਟ ਪੈਸੇ ਦੇਣ ਵਾਲਾ ਬਾਈ ਬੰਦਾ ਇਹ ਆ ਸਟੋਰ 'ਚ। ਇਹ ਬੜਾ ਖਰਾਬ ਬੰਦਾ ਹੈਗਾ। ਆਹ ਕੀ ਕਰਤਾ ਮਗਰ?
ਸਾਰੇ ਨਾਲੋਂ ਵੱਧ ਚਾਹ ਪੀਣ ਵਾਲਾ।
ਸਾਰਿਆਂ ਨਾਲੋਂ ਵੱਧ ਚਾਹ ਤੇ ਘੱਟ ਪੈਸੇ ਦੇਣ ਵਾਲਾ। ਆਹ ਦੇਖ ਲਓ, ਮੇਰਾ ਗਲਾਸ 'ਚ ਇੰਨੀ ਕੁ ਚਾਹ ਗਈ, ਉਹ ਦੇਖੀ ਕੰਨੀਆਂ ਲਾਈ ਬੈਠਾ ਗਾ। ਸ਼ਰਮ ਨਹੀਂ ਆਉਂਦੀ ਯਾਰ ਤੈਨੂੰ? ਤੇ ਅੱਜ ਬੜਾ ਵਧੀਆ ਮੌਸਮ ਹੈ।
ਦੂਜੀ ਵਾਰੀ ਪੀ ਰਿਹਾ ਮੈਂ।
ਹਾਂ, ਦੂਜੀ ਵਾਰੀ ਵੀ ਤੂੰ ਚਾਹ ਪੀਏਂਗਾ, ਮੌਸਮ ਨੂੰ ਮੱਦੇ ਨਜ਼ਰ ਰੱਖਦੇ ਹੋਏ। ਦੂਜੀ ਵਾਰੀ ਚਾਹ ਤੂੰ ਅੱਜ ਪੱਕਾ ਪੀਏਂਗਾ, ਮੇਰੀ ਗਾਰੰਟੀ ਗੱਲ। ਇੱਥੇ ਹੁੰਦਾ ਨਹੀਂ ਚਾਰ ਵਜੇ ਬੈਠਾ ਜਾਂਦਾ ਨਾ ਇਸ ਟਾਈਮ, ਚੱਤੜ ਮੱਚ ਜਾਂਦੇ ਆ ਕਿ ਮੱਚ ਜਾਂਦੇ ਆ? ਉਹ ਗਰਮ ਹੋ ਜਾਂਦੀ ਆ ਥੜੀ ਜੀ। ਹਾਂ। ਓਏ ਆ ਰਾਜੂ ਲੁਧਿਆਣੇ ਵਾਲਿਆ, ਤੜਕੇ ਦੇ ਡੀਕੀ ਜਾਂਦੇ ਆ ਤੈਨੂੰ।
ਪਾਪੜ ਕਿੰਨੇ ਪਾਪੜ ਦੇਣੇ ਆ ਜੀ ਭਰਾਵਾ ਜੀ? ਦੋ ਪਾਪੜ।
ਦੋ ਪਾਪੜ ਮਿੱਠਾ ਲਾ ਕੇ। ਪਾਪੜ ਤਾਂ ਬਾਬਾ ਇਹ ਰਾਜੂ ਵਾਲੇ ਹੀ ਹੈਗੇ।
ਰਾਜੂ ਰਾਜੂ ਆ।
ਆ ਯਾਰ ਹਰਜੀਤ।
ਗੇਮਿੰਗ ਜ਼ੋਨ ਤੇ ਬਸ ਪੌੜੀਆਂ ਕੋਲ ਹੀ ਖੜਾ ਖੜਾ ਕੇ ਖੜ ਜਾ ਕਰੀ।
ਉੱਥੇ ਖੜੋ ਸਟੋਰ ਕੋਲ, ਆਪਣੇ ਸੂਰਤ ਵਾਲੇ ਕੋਲ।
ਆ ਜੀ ਹਰਪਾਲ ਦੀ ਵੇਟ ਹੀ ਕਰਦੇ ਸੀ, ਮੁੰਡਾ ਨਾਲ ਦੀ ਨਾਲ ਆ ਗਿਆ। ਅੰਜ ਹਰਪਾਲ, ਇੱਕ ਪਾਪੜ ਦਾ ਪਹਿਲਾਂ ਮੰਜਣੀ ਤੋਂ ਖਾ ਕੇ ਆਇਆ, ਇੱਕ ਹੁਣ ਤੂੰ ਕਰ ਦੇ ਮਿਹਰਬਾਨੀ। ਕਿਆ ਰਾਜੂ ਜੀ, ਕਿੰਨੇ ਵਜੇ ਘਰੇ ਜਾਂਦੇ ਹੋ ਫਿਰ?
ਨੌ ਵਜੇ ਜੀ।
ਨੌ ਵਜੇ? ਇਹਦਾ ਪੱਕਾ ਫਿਕਸ ਟਾਈਮ ਹੀ ਹੈ, ਸਵੇਰੇ ਤਾਂ ਥੋੜਾ ਲੇਟ ਆਉਂਦਾ ਹੈ। ਹਰਪਾਲ ਬਣਾਉਂਦਾ ਕਹਿੰਦਾ ਅੱਜ ਪਾਪੜ। ਆਹ ਨਮਕ ਰਹਿ ਗਿਆ ਸੀ। ਓ ਲੈ ਹੈਪੀ।
ਹਾਂਜੀ।
ਮੈਨੂੰ ਨਹੀਂ ਪਤਾ ਜੀ ਹਰਪਾਲ ਕਿਉਂ ਪਾਪੜ ਖਵਾ ਕੇ ਗਿਆਗਾ। ਤੈਨੂੰ ਲੱਗ ਗਿਆ ਪਤਾ ਕਿਉਂ ਖਵਾ ਕੇ ਗਿਆ?
ਹੁਣ ਤਾਂ ਲੱਗ ਗਿਆ ਪਤਾ।
ਹੈਂ?
ਲੱਗ ਗਿਆ ਪਤਾ।
ਇਹ ਕਹਿ ਇਹ ਕਹਿੰਦਾ ਵੀ ਅੱਧਾ ਘੰਟਾ ਆਰਾਮ ਨਾਲ ਬੈਠੇ ਰਹੋ।
ਬੈਠੇ ਰਹੋ ਤੁਸੀਂ। ਆਪਾਂ ਨੂੰ ਇੱਕ ਪਾਪੜ ਖਾਤਰ ਅੱਧਾ ਘੰਟਾ ਬਹਿਣਾ ਪੈ ਗਿਆ, ਦੇਖ ਲੈ।
ਪੰਗਾ ਹੀ ਲੈ ਲਿਆ ਪਤਾ।
ਪੰਗਾ ਹੀ।
ਹਰਪਾਲ ਕਾ ਆਇਆ ਪਿਆ ਜੀ ਸਟਾਕ ਤੇ ਲੱਗੇ ਪਏ ਅੰਦਰ ਕੰਮ ਕਰਨ। ਟਾਈਮ ਹੋ ਗਿਆ ਸਵਾ ਨੌ ਤੇ ਅਜੇ ਪਤਾ ਨਹੀਂ ਕਿੰਨਾ ਟਾਈਮ ਲਾਊਗਾ। ਬੈਠੇ ਰਹੋ ਇੱਥੇ ਉੱਲੂ ਵਾਂਗੂ।
ਜੇ ਅੱਧੇ ਘੰਟੇ ਤੋਂ ਟਾਈਮ ਉੱਤੇ ਹੋ ਗਿਆ ਯਾਰ, ਪਾਪੜ ਵਾਲੇ ਨੂੰ ਕਹਾਂਗੇ ਫੇਰ ਸੱਦ ਲਾ।
ਹਾਂ। ਉਹ ਉੱਡ ਗਿਆ ਘਰੇ, ਉੱਡ ਗਿਆ।
ਕੋਈ ਨਹੀਂ, ਪਰਚੂਨ ਵਾਲੀ ਦੁਕਾਨ ਹੈਗੀ ਆ।
ਚੱਲ ਉੱਥੇ ਕਰਾਂਗੇ ਲੋਟ।
ਹਾਂ।
ਨੌ ਵੱਜ ਕੇ ਬਾਈ ਚਾਲੀ ਮਿੰਟ ਹੋ ਗਏ ਤੇ ਹੈਪੀ ਦਾ ਉੱਡ ਗਿਆ ਘਰੇ, ਕਹਿੰਦਾ ਮੈਂ ਤਾਂ ਚੱਲਿਆ। ਤੇ ਹਰਪਾਲ ਦੀ ਹਜੇ ਵੀ ਕੋਈ ਬਾਈ ਤਾਂ ਹੀ ਨਹੀਂ ਗਈ। ਨਾ ਤਾਂ ਮੈਨੂੰ ਹਾਂ ਦੱਸਦਾ ਵੀ ਤੂੰ ਕਮਰੇ 'ਚ ਵਗ ਜਾ, ਨਾ ਹਾਂ ਕਹਿੰਦਾ ਨਾ ਨਾ ਕਹਿੰਦਾ ਗਾ। ਕੋਈ ਪਤਾ ਨਹੀਂ ਇਹਦਾ ਕਦੋਂ ਆਊਗਾ। ਨਾ ਤੂੰ ਅੱਧੀ ਰਾਤ ਕਰੀ ਹੈਗੀ, ਪੌਣੇ ਦਸ ਹੋ ਗਏ।
ਯਾਰ ਸਾਡੇ ਸਟੋਰ ਦੀ ਕੱਲ ਨੂੰ ਆਡਿਟ ਹੈ ਤਾਂ ਕਰਕੇ।
ਹੈਂ? ਆਡਿਟ ਆ ਤੁਹਾਡੇ ਸਟੋਰ ਦੀ।
ਰੋਟੀਆਂ ਕੌਣ ਪਕਾਊ? ਗਣੇਸ਼ ਸਰ ਵੀ ਹੈ ਨਹੀਂ ਅੱਜ ਵੀ, ਉਹ ਦਾਲ ਸਬਜ਼ੀ ਬਣਾ ਜਾਣਗੇ।
ਤੇ ਫਿਰ ਐ ਦੇਖਦਾ ਮਾਰਨ ਵਾਲੇ ਊਠਾਂ ਵਾਂਗੂ।
ਦੋ ਘੰਟੇ ਹੋ ਗਏ ਉੱਤੇ ਬਿਠਾਈ ਬੈਠੇ ਨੂੰ। ਇੱਕ ਪਾਪੜ ਤਾਂ ਹੀ ਖਵਾ ਕੇ ਗਿਆ ਸੀਗਾ।
ਹਾਂ, ਮੈਂ ਥੋੜਾ ਲਾਲਚ ਦੇ ਕੇ ਗਿਆ, ਬੈਠਾ ਰਹੂਗਾ ਮੈਂ।
ਮੈਨੂੰ ਨਹੀਂ ਪਤਾ ਸੀ, ਮੈਨੂੰ ਪਤਾ ਤਾਂ ਬਾਅਦ ਚ ਲੱਗ ਗਿਆ ਸੀ। ਮੈਂ ਕਿਹਾ ਪਾਪੜ ਤਾਂ ਹੀ ਖਵਾ ਕੇ ਗਿਆ।
ਬੁਰਕੀ ਪਾ ਕੇ ਗਿਆ ਸੀ, ਮੈਂ ਕਿਹਾ ਇੱਧਰ ਰਹਿਣ ਦੇ, ਮੈਂ ਯਾਰ ਭੁੱਖਾ ਮਰ ਜੂ।
ਆ ਕੀ ਕਰਤਾ ਬਾਬਾ?
ਇਹ ਮੈਂ ਛੱਡ ਦੇ ਭੈਣ, ਛੱਡ ਕੇ ਤੁਰ ਗਿਆ।
ਉਹ ਪਲੇਟ ਲੱਗ ਗਈ ਹੈ ਨਾ ਉਹਦੇ 'ਚ ਹਨਾ?
ਲੱਗੀ ਭੈਣ ਚੋਦ।
ਭਰ ਗਿਆ ਉਹ। ਚੱਲ ਕੋਈ ਨਾ, ਕੁਛ ਨਹੀਂ ਹੁੰਦਾ। ਆਟਾ ਚੱਕ ਕੇ ਪਰਾਂ ਨੂੰ ਕਰ ਦਾਂਗੇ।
ਹੋਰ ਬਾਈ ਜੀ, ਕਿਵੇਂ ਹੋ?
ਠੀਕ ਆ, ਤੂੰ ਐਂ ਦੱਸ ਦੇ ਆਉਣਾ ਕਿ ਆਉਣਾ ਨਹੀਂਗਾ?
ਆਉਂਗਾ ਯਾਰ।
ਆ ਗੰਡੇ ਲਿਆਂਦੇ ਸਾਡੇ ਆਈ ਪਿਆ, ਦੇਖ ਲਾ। ਜਦੋਂ ਦਾ ਪਤਾ ਲੱਗਿਆ, ਜਦੋਂ ਦਾ ਮੈਨੂੰ ਪ- ਜਦੋਂ ਦਾ ਮੈਨੂੰ ਪਤਾ ਲੱਗਿਆ ਮੈਂ ਗੰਡੇ ਲਿਆਂਦੇ ਸਾਡੇ ਆਈ ਪਏ, ਬਣਾਉਣ ਨੂੰ ਜੀ ਨਹੀਂ ਕਰਦਾ।
ਨਹੀਂ, ਆਉਂਗਾ ਯਾਰ।
ਅਸੀਂ ਤਾਂ ਫਿਰ ਆਪ ਕੱਲ ਨੂੰ ਉੱਡ ਜਾਂਗੇ ਘਰ ਨੂੰ।
ਨਹੀਂ ਨਹੀਂ।
ਮੈਂ ਕਿਹਾ ਜੀ ਪੈਰੀ ਪੈਣਾ।
ਧੰਨਵਾਦ ਭਰਾ ਤੇਰਾ।
ਐ
ਧੰਨਵਾਦ।
ਉਹ ਜੁਗਣੀ।
ਕਮਰਾ 'ਚ ਜੱਟ ਆ ਗਿਆ।
ਠੀਕ ਆ।
ਹੋਰ ਬਈ ਲੋ ਮੇਰੇ ਚਾਹਨੇ ਵਾਲੋ, ਕੈਸੇ ਹੋ?
ਆ ਦੇਖ ਲਓ ਜੀ, ਮੋਦੀ ਨੂੰ ਮਿਲ ਲਓ, ਮੋਦੀ ਸਾਹਿਬ ਬਣੇ ਬੈਠੇ ਆ।
ਆ ਰਿਹਾ ਮੈਂ, ਕੋਈ ਨਹੀਂ।
ਤੇਈ ਨੂੰ ਪ੍ਰੈਜ਼ੈਂਟ ਹੋਣਾ ਚਾਹੀਦਾ ਇੱਥੇ, ਮੈਂ ਦੱਸਿਆ ਨਾ ਤੈਨੂੰ ਮੈਂ।
ਹਾਂ ਹਾਂ।
ਹਾਂ।
ਪੱਚੀ ਚੌਵੀ ਨੂੰ।
ਬਾਈ ਆ ਕਦੋਂ ਆਉਂਗੇ ਬਾਈ, ਤੂੰ ਦੱਸ ਯਾਰ ਸਹੀ ਸਹੀ।
ਪੱਚੀ ਨੂੰ ਆਵਾਂਗੇ ਬਾਈ, ਸਹੀ।
ਆਉਂਗੇ ਨਾ?
ਸੁਬਹ ਸੁਬਹ।
ਆਉਂਗੇ ਨਾ ਦੋਨੇ?
ਪੱਕੇ।
ਅੱਡੀ ਕੇ ਨਾਲ ਲੈ ਕੇ ਆਈ।
ਇਹਨੂੰ ਤਾਂ ਲੈ ਕੇ ਆਵਾਂ, ਇਹਨੂੰ ਥੋੜੀ ਛੱਡ ਆਇਆ ਮੇਰੇ ਨਾਲ ਆਏ।
ਬਸ ਠੀਕ ਆ।
ਕੱਲਾ ਥੋੜੀ ਦੇਖੀ ਨਹੀਂ ਐਟਾ ਆ ਮੈਂ ਭੁੱਲਿਆ ਬੈਠਾ ਭਰਾਵਾ।
ਪੱਚੀ ਤੋਂ ਭਾਵੇਂ ਛੱਬੀ ਕਰਦੀ, ਸਤਾਈ ਕਰਦੀ, ਤੀਹ ਕਰਦੀ ਭਾਵੇਂ, ਪਰ ਇਹਨੂੰ ਨਾਲ ਲੈ ਕੇ ਆਉਣਾ ਮੇਰੇ ਸਾਲੇ ਨੂੰ।
ਬਾਈ ਚੱਕ ਲਿਆ ਪਰਨਾ ਐਸੇ ਕਰਕੇ ਰੱਖਿਆ।
ਹਾਂ ਬਸ ਠੀਕ ਆ।
ਨਹੀਂ, ਇਹੀ ਗੱਲ ਚ ਪਾ ਕੇ ਇੱਧਰ ਹੀ ਟੰਗਿਆ ਈ ਇਹਨੂੰ, ਜਿਉਂਦਾ ਨਾ ਛੱਡ ਕੇ ਆਈ।
ਤੇ ਕਾਹ ਮੈਂ ਟੰਗੇ ਪਹਾੜ ਹੀ ਦਿੰਦੇ ਯਾਰ। ਦਿਨੇ ਫੋਨ ਲਾਈ ਤੈਨੂੰ, ਪਹਾੜ ਦਿਖਾਉਂਗਾ ਇੱਥੋਂ। ਇਹ ਇਹਨੂੰ ਲਾਇਆ ਸੀ।
ਪਹਾੜ ਪਹਾੜ ਦੇਖਣੀ ਜਾਣਾ ਸੀ, ਜਿਹੜੀ ਪੰਦਰਾਂ ਤਰੀਕ ਨੂੰ ਬਣਾਈ ਸੀ ਪਲੈਨਿੰਗ।
ਕੋਈ ਨਹੀਂ ਫੇਰ।
ਸ਼ਿਮਲੇ ਜਾਣਾ, ਸ਼ਿਮਲੇ।
ਵੀਹ ਨੂੰ ਆ ਜਾ।
ਹੈਂ?
ਵੀਹ ਨੂੰ।
ਵੀਹ ਨੂੰ।
ਵੀਹ ਨੂੰ ਆ ਜਾ।
ਹਾਂ, ਆ ਜਾ।
ਤੁਸੀਂ ਆਇਓ ਤੁਸੀਂ। ਤਾਂ ਮੈਂ ਆਉਂਗਾ ਯਾਰ, ਕੋਈ ਨਹੀਂ, ਮੈਂ ਆਉਂਗਾ।
ਤੇਈ ਨੂੰ ਪੱਕਾ ਹੋਣਾ ਚਾਹੀਦਾਗਾ।
ਨਹੀਂ, ਅਸੀਂ ਟੱਪ ਜਾਂਗੇ ਘਰੇ ਯਾਰ, ਅਸੀਂ ਵੀ ਨਹੀਂ ਰਹਿੰਦੇ।
ਤੁਸੀਂ ਬਾਈ ਨੂੰ ਤੁਸੀਂ ਆਇਓ ਚੌਵੀ ਨੂੰ, ਆਪਾਂ ਇਕੱਠੇ ਚੱਲ ਵੜਾਂਗੇ ਇੱਥੋਂ।
ਅਸੀਂ ਇੱਥੇ ਕੀ ਲੈਣ ਆਵਾਂਗੇ ਬਾਈ ਯਾਰ?
ਅਸੀਂ ਬਾਈ ਦੁਕਾਨ ਤੋਂ ਲੈ ਕੇ ਆਏ ਆ ਕੱਲੇ ਗੰਢੇ ਤੇ ਦੋ ਟਮਾਟਰ। ਜਾਂ ਮੈਂ ਕਿਹਾ ਤਿੰਨ ਆਂਡੇ ਪਏ ਹੈਗੇ, ਉਹਨਾਂ ਨੂੰ ਪਰਾਂ ਨਿਬੇੜ ਕੇ ਭੁਰਜੀ ਤਿੰਨ ਆਂਡਿਆਂ ਦੀ ਹਰਪਾਲ ਬਹੁਤ ਆ ਨਾ, ਬਹੁਤ
ਆਪਣਾ ਭਰ ਜੀ।
ਟੱਬ ਭਰ ਜੂਗਾ, ਬਹੁਤ ਹੈ। ਤਿੰਨ ਆਂਡਿਆਂ ਦੀ ਭੁਰਜੀ ਬਾਹਲੀ ਨਾ ਬਾਬਾ ਫਿਰ ਤੰਗ ਕਰਦੀ ਹੈਗੀ, ਖੁਰਾਕ ਵਾਲੀ ਵੀ ਚੰਗੀ ਨਹੀਂ ਹੁੰਦੀ। ਤੇ ਹੁਣ ਟਾਈਮ ਹੋ ਗਿਆ ਬਈ ਗਿਆਰਾਂ ਵੱਜਣ ਵਾਲੇ ਹੈਗੇ, ਕੁਛ ਨਹੀਂ ਅਜੇ ਅਸੀਂ ਬਣਾਇਆ।
ਚਲ ਵੈਸੇ ਸਰ ਜੂਗਾ ਉਹਦੀਆਂ ਆਪਣੇ ਇੱਕ ਇੱਕ ਆਂਡੇ ਵਾਲੀਆਂ ਹੀ ਆ।
ਹਾਂ, ਤੇ ਬਣਾਇਆ ਅਸੀਂ ਐ ਨਹੀਂ ਕਿ ਡੀ ਕੇ ਦਾ ਫੋਨ ਆ ਗਿਆ। ਡੀ ਕੇ ਨੇ ਖਬਰ ਇਹੋ ਜਿਹੀ ਦਿੱਤੀ, ਸਾਡਾ ਹੁਣ ਰੋਟੀਆਂ ਬਣਾਉਣ ਨੂੰ ਜੀ ਨਹੀਂ ਕਰਦਾ। ਕਿਉਂ ਹਰਪਾਲ, ਕੀ ਲੱਗਦਾ ਤੈਨੂੰ?
ਮੈਂ ਕਿਹਾ ਸੌਂ ਜਾਂਦੇ ਯਾਰ।
ਡੀ ਕੇ ਕਹਿੰਦਾ ਮੈਂ ਤੇਈ ਤਰੀਕ ਨੂੰ ਆਉਂਗਾ। ਅੱਜ ਉਹਨੂੰ ਛੇ ਦਿਨ ਹੋ ਗਏ ਪੂਰੇ ਗਏ ਨੂੰ, ਕੱਲ੍ਹ ਨੂੰ ਸੱਤ ਦਾ ਹਫ਼ਤਾ ਹੋ ਜਾਊਗਾ। ਛੇ ਸੱਤ ਦਿਨ ਹਜੇ ਹੋਰ ਕਹਿੰਦਾ ਗਾ।
ਆ ਇੱਧਰ ਆ ਕੈਮਰਾ ਇੱਧਰ ਕਰੀ।
ਲੈ।
ਡੀ ਕੇ ਦੇ ਕੱਪੜੇ ਕਰਦਾ ਕਰ ਜੀ, ਡੀ ਕੇ ਦੇ ਕੱਪੜੇ।
ਤੇ ਡੀ ਕੇ ਬਾਈ ਕਹਿੰਦਾ, ਤੇ ਬਾਕੀ ਉਹ ਕਹਿੰਦਾ ਮੇਰਾ ਕੋਈ ਪਤਾ ਨਹੀਂ, ਕਹਿੰਦਾ ਫਿਫਟੀ ਫਿਫਟੀ ਆ। ਕਹਿੰਦਾ ਮੈਂ ਜੇ ਤੇਈ ਤਰੀਕ ਨੂੰ ਆ ਗਿਆ ਤਾਂ ਆ ਗਿਆ, ਤੇ ਨਹੀਂ ਕਹਿੰਦਾ ਮੈਂ ਉੱਥੇ ਹੀ ਕੋਈ ਕੰਮ ਸ਼ੁਰੂ ਕਰਨਾ ਗਾ। ਤੇ ਇੱਕ ਉਸ ਮਾਰਦੇ ਯਾਰ, ਪਿਆ ਰਹਿਣ ਦੇ ਗਿੱਲਾ ਹੀ ਕੋਈ ਨਾ।
ਓਏ ਇੱਥੇ ਹੁਣ ਕੀ ਮਾਰਾਂ ਮੈਂ? ਆਟਾ ਗੁੰਨਣਾ ਉੱਥੇ ਯਾਰ।
ਇੱਧਰ ਚੱਕ ਕੇ ਬੈੱਡ ਤੇ ਚੱਕ ਲਿਆ ਪਰਾਤ ਉਹਦਾ ਕਰਨ ਲਈ। ਆ ਝਾਕਦਾਗਾ। ਲਿਆ ਲਿਆ ਉਰਾਂ ਲਿਆ।
ਓਏ ਮੈਂ ਲਿਆ, ਮੈਂ ਇੱਥੇ ਗੁੰਨਣਾ ਆਟਾ ਯਾਰ।
ਗੁੰਨ ਲਾ ਗੁੰਨ ਲਾ, ਕਿਹੜਾ ਪੰਜਾਹ ਖਾਣੀਆਂ, ਆਟਾ ਥੋੜਾ ਹੀ ਗੁੰਨੀ।
ਮੈਂ ਵੀਸੀ ਕਰ ਮੈਂ ਵੀਸੀ ਕਰਕੇ ਆਟਾ ਗੁੰਨਣਾ, ਤੈਨੂੰ ਪਤਾ ਨਾਲੇ।
ਚੰਗਾ।
ਅੜ ਜਾ ਫਿਰ।
ਤੇ ਹੁਣ ਇੱਥੇ ਸਾਡਾ ਰਹਿਣਾ ਵੀ ਮੁਸ਼ਕਲ ਹੋਇਆ ਪਿਆ ਗਾ, ਸਾਡਾ ਡੀਕੇ ਬਿਨਾਂ ਜੀ ਨਹੀਂ ਲੱਗਦਾ ਗਾ। ਸਾਡੇ ਤਿੰਨਾਂ ਦੀ ਮੱਤ ਇਹੋ ਜਿਹੀ ਮਿਲੀ ਸੀ, ਪਤਾ ਨਹੀਂ ਕੀ ਗੱਲ ਹੈ, ਉਹ ਵੀ ਸਾਡੇ ਨਾਲ ਦਾ ਹੀ ਸੀ, ਜਮਾਂ ਇੱਕੋ ਜਿਹੇ ਹੋ ਗਏ ਸੀਗੇ ਅਸੀਂ ਇਕੱਠੇ। ਹੁਣ ਉਹਦੇ ਬਿਨਾਂ ਸਾਡਾ ਵੀ ਨਹੀਂ ਰਹਿਣ ਨੂੰ ਇੱਥੇ ਜੀ ਕਰਨਾ ਗਾ। ਤਾਂ ਵੀਡੀਓ ਤਾਂ ਬਾਅਦ ਦੀ ਗੱਲ ਹੈ, ਵੀਡੀਓ ਘੱਟ ਬਣ ਜਾਣਗੀਆਂ, ਅਸੀਂ ਆਪੇ ਬਣਾ ਲਾਂਗੇ ਜਿੰਨਾ ਕੁਛ ਹੋਊ, ਪਰ ਸਾਡਾ ਉਹਦੇ ਬਿਨਾਂ ਜੀ ਨਹੀਂ ਲੱਗਦਾ ਪੰਗਾ। ਤੇ ਦੇਖਦੇ ਹਾਂ ਜੇ ਉਡੀਕਦੇ ਹਾਂ ਉਹਨੂੰ ਤੇਈ ਤਰੀਕ ਤੱਕ ਆ ਗਿਆ ਤਾਂ, ਤੇ ਨਹੀਂ ਫਿਰ ਅਸੀਂ ਵੀ ਇੱਥੋਂ ਚੱਲਦੇ ਸਾਨੂੰ ਵੀ ਪਾਉਣੇ ਪੈਣਗੇ। ਕੱਟਾਂ ਫਿਰ ਗੰਢੇ ਗੁੰਡੇ?
ਚੱਟਾਂ ਨਹੀਂ, ਕੱਟਾਂ।
ਹਾਂ ਕੱਟਾਂ।
ਕੱਸ ਫਿਰ।
ਤੂੰ ਆ ਕੀ ਕਰੀ ਜਾਂਦਾ ਗਾ?
ਪਾਣੀ ਇਧਰੋਂ ਰੋੜ ਕੇ ਲੈ ਆਇਆ ਯਾਰ।
ਪਾਣੀ ਰੋੜ ਕੇ ਲਿਆਇਆ ਕਿ ਮੈਟ?
ਮੈਂ ਉਹ ਪਾਣੀ ਇੱਥੇ ਗਿੱਲਾ ਸੀਗਾ, ਮੈਟ ਨੂੰ ਦੋਨੇ ਪਾਸੇ ਕਰਕੇ ਫੇਰ ਰੋੜ ਕੇ ਲਿਆਇਆ ਪਾਣੀ।
ਕਿਵੇਂ ਕਰਕੇ ਦੋਨੇ ਪਾਸੇ?
ਆ ਦੇ ਕਰ ਮੈਂ ਕਰੀ ਨਾ ਦੇ।
ਕਿਵੇਂ ਕਰਕੇ? ਜਿੱਦਾਂ ਦਾ ਡੀਕੇ ਗਿਆ ਬਾਈ, ਕਿਸੇ ਨੇ ਝਾੜੂ ਨਹੀਂ ਮਾਰਿਆ ਕਮਰੇ 'ਚ।
ਉਹੀ ਸੀਗਾ ਸਾਡਾ ਇੱਕ ਲਾਂਗ ਨਹੀਂ ਰੱਖਿਆ ਸਾਡਾ ਸੀਰੀ
ਲਾਂਗ ਨਹੀਂ ਰੱਖਿਆ ਸਾਡਾ।
ਸੀਰੀ ਸਾਡਾ।
ਆਟਾ ਗੁੰਨਤਾ? ਹਾਂ, ਅੱਜ ਆਟਾ ਠੀਕ ਗੁੰਨਿਆ ਹਰਪਾਲ ਓਏ।
ਹਾਂ,
ਓਏ ਆ ਓਏ, ਆ ਪਾਣੀ ਨਾਲ ਭਿੱਜੀ ਪਈ ਆ ਟਰੇ ਜੀ।
ਆਂਡੇ ਭਿੱਜ ਗਏ।
ਆਂਡੇ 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 ਤਾਂ ਭਿੱਜ ਕੇ ਹੋਰ ਗਿੱਲੇ ਹੋ ਗਏ ਜਮਾ, ਛਿਲਕੇ ਤਾਂ ਪਿਲ ਪਿਲ ਕਰਨ ਲੱਗ ਗਏ। ਹੁਣ ਕੀ ਕਰਾਂਗੇ ਇਹਨਾਂ ਦਾ?
ਆਂਡਾ ਭਿੱਜ ਗਿਆ ਓਏ,
ਲੈ
ਆਂਡਾ ਭਿੱਜ ਗਿਆ ਨਾ।
ਆਂਡਿਆਂ ਤੇ ਬਹਿ ਜਾ ਚੰਗਾ। ਕੀ ਆ ਤੜਕੇ ਨੂੰ, ਕੀ ਆ ਤੜਕੇ ਨੂੰ ਚੂਚੇ ਨਿਕਲੇ ਹੁਣ।
ਓਏ।
ਉਹ ਅੱਗ ਲਾਏਗਾ ਤੂੰ ਯਾਰ।
ਮੈਂ ਯਾਰ ਟਰਾਈ ਕਰਦਾ ਸੀਗਾ ਵੀ ਜਿਵੇਂ ਰਾਤ ਗਣੇਸ਼ ਸਰ ਨੇ ਨੀ ਉਹ ਬਣਾਈ ਸੀ ਬਰੀਕ ਭੁਰਜੀ,
ਓਏ ਉਹ ਨਾ ਬਣਾਈ ਯਾਰ,
ਉਹ ਦੇਖੋ ਕਾਲਾ ਧੂੰਆਂ ਕਿਵੇਂ ਨਿਕਲਦਾ ਗਾ, ਦੇਖੀ ਇਹ ਕਿੱਧਰੋਂ ਨਿਕਲੀ ਜਾਂਦਾ ਗਾ।
ਉਹ ਤੂੰ ਅੱਗ ਲਾਏਗਾ ਮੇਰੇ ਹਿਸਾਬ ਨਾਲ।
ਹੁਣ ਕਿਵੇਂ ਆ?
ਮੁੱਕ ਗਿਆ,
ਮੁੱਕ ਗਿਆ, ਮੁੱਕ ਗਿਆ।
ਲਾ ਲਾ ਚੱਲ।
ਇਹਨੂੰ ਬੰਦ ਹੀ ਰੱਖ, ਇੱਧਰਲਾ ਕਦੋਂ ਕੰਮ ਆਊਗਾ।
ਤੂੰ ਕੋਈ ਚੀਜ਼ ਸਵਾਰੀ ਹੈਗੀ ਕਿ ਸਾਰੀ ਵਿਗਾੜਨੀ ਆ? ਹੈਂ
ਕੁੱਕ ਮੈਨੂੰ ਵੀ ਜਾਪਾਨ ਵਾਲਾ ਕਹਿੰਦੇ ਹੈਗੇ।
ਤਾਂ ਤਾਂ ਉਹ
ਤੂੰ ਯਾਰ ਭੁਰਜੀ ਦੇਖ।
ਓਏ ਉਹ ਉਹ ਬਰੀਕ ਨਾ ਕਰ ਬਾਈ ਬਣ ਕੇ ਯਾਰ, ਉਹ ਬਾਈ ਬਣ ਕੇ ਬਰੀਕ ਨਾ ਕਰ
ਹਾਂ ਬਰੀਕ ਹੁਣ ਤਾਂ ਹੋਊਗੀ।
ਓਏ, ਬਸ ਇੰਨੀ ਕੁ ਸਹੀ ਆ।
ਠੀਕ,
ਹਾਂ ਰੋਟੀ ਖਾਣ ਦਾ ਸਵਾਦ ਆ ਜਾਊਗਾ।
ਚੱਲ ਫਿਰ ਰੋਟੀਆਂ ਤਾਂ ਬਣਾ ਲਾ।
ਫਿਰ ਐਂ ਹੁਣ ਕਰੀ ਜਾਂਦਾ, ਦੋ ਮਿੰਟ ਰੁਕ ਜਾ, ਹੁਣੇ ਬੰਦ ਕਰ ਦੇ ਇਹਨੂੰ।
ਰੁਕ ਗਿਆ।
ਹੁਣ ਚਾਹ ਬਣਾਵਾਂ ਮੈਂ, ਉਹ ਰੋਟੀਆਂ ਬਣਾਵਾਂ? ਹੈਂ
ਬਣਾ ਬਣਾ।
ਬਣਾਉਣੀਆਂ ਪੈਣਗੀਆਂ, ਵੇਲਣੀਆਂ ਪੈਣਗੀਆਂ, ਨਾਲ ਖੜ ਕੇ ਉਹ ਪਲਟਣਾ ਪਊ ਕੰਮ।
ਕਿਉਂ ਵੇਲੂੰਗਾ ਮੈਂ, ਮੈਂ ਵੇਲੂੰਗਾ।
ਹੈਂ ਤੂੰ ਉਹ ਬਣਾਏਗਾ?
ਹਾਂ ਠੀਕ।
ਚੱਲ ਠੀਕ ਆ, ਚੱਲ ਚੰਗਾ ਫਿਰ। ਹਾਂ ਵੇਲਣ ਗੋਡਾ ਲਾਈ ਬੈਠਾ ਹੋਈ
ਇਹ ਨਾ ਯਾਰ ਭੈਣ ਚੋ ਇੱਥੇ ਨਾ ਇਹਦੇ ਉਹ ਕਸਾਉਣ ਵਾਲੇ ਆ, ਪੇਚ ਕਸਾਉਣ ਵਾਲੇ ਆ, ਪੱਕਾ ਲਵਾਉਣ ਵਾਲਾ, ਇਹ ਹਿੱਲੇ ਨਾ ਜਿਹੜਾ।
ਇੱਥੇ ਪੱਕੇ ਲਵਾ ਦਈਏ, ਮੁੜ ਕੇ ਆਟਾ ਕਿੱਥੇ ਗੁੰਨਿਆ ਕਰਾਂਗੇ। ਆ ਲੈ ਕਰੀ ਕੀ ਜਾਂਦਾ, ਗੋਡੇ ਨਾਲ ਲਾ ਕੇ ਬੈਠਾ ਤੂੰ।
ਉਹ ਥੱਲੇ ਡਿੱਗਦਾ ਗਾ ਇੱਧਰ,
ਓਏ ਮੈਂ ਵੀ ਤਾਂ ਆਟਾ ਮੈਂ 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 ਵੀ ਤਾਂ ਰੋਟੀ ਬਣਾਉਂਦਾ ਹੀ ਹੁੰਦਾ ਸੀ ਇੱਥੇ।
ਤੂੰ ਕੀ ਪਤਾ ਕਿਹੜੇ ਹਿਸਾਬ ਨਾਲ ਬਣਾਉਣਾ।
ਸਿੱਖਣੀ ਪੈਣੀ ਹੈ ਬ్రో।
ਅਲਟੀਮੇਟ ਬ్రో, ਇੱਕ ਨੰਬਰ ਰੋਟੀ ਬਣੂਗੀ।
ਹੈਂ ਰੋਟੀ ਤਾਂ ਗੋਲ ਬਣਾਈ ਹੈ ਤੂੰ
ਪੰਦਰਾਂ ਮਿੰਟ ਲੱਗ ਗਏ।
ਇੱਕ ਰੋਟੀ ਤੇ
ਹੂੰ
ਫਿਰ ਕਦੋਂ ਬਣਾਵਾਂਗੀ?
ਬਸ ਪੌਣੇ ਕੁ ਦੋ ਖਾ ਲਾਂਗੇ, ਕਿਸੇ ਨੇ ਖਾਣੀ ਹੋ ਤਾਂ ਆ ਜਾਓ।
ਪੌਣੇ ਕਦੋਂ ਖਾ ਲਾਂਗੇ? ਚੱਲ ਬਣਾ।
ਰੋਟੀਆਂ ਬਣਾਉਣੀਆਂ ਤਾਂ ਬਈ ਅੱਜ ਮੈਂ ਸਿੱਖ ਲਈਆਂ, ਬਿੰਗੀਆਂ ਟੇਢੀਆਂ ਚੱਲ ਜਿਵੇਂ ਹੋ ਗਿਆ ਬਣਾ ਲਈਆਂ। ਆਟਾ ਗੁੰਨਣ ਵਾਲਾ ਰਹਿ ਗਿਆ, ਕਮਰੇ 'ਚ ਸਿੱਖ ਬਹੁਤ ਕੁਛ ਲਿਆ ਆਵਾਂ ਅਸੀਂ। ਤੇ ਹਰਪਾਲ ਗਰਮੀ ਕਿਵੇਂ ਹੈਗੀ ਇੱਥੇ? ਹਾਂ
ਤੋਬਾ ਤੋਬਾ ਕੰਮ ਹੋਇਆ ਪਿਆ ਜੀ,
ਮੈਂ ਕਹਿੰਦਾ ਨਹਾ ਲਈਏ ਨਾ ਹੁਣ।
ਨਹਾਉਣਾ ਪਊਗਾ।
ਹੋਰ ਯਾਰ ਨਹਾ ਲੈਂਦੇ ਆ ਤਾਂ ਰੋਟੀ ਵੀ ਨਹੀਂ ਚੰਗੀ ਲੱਗਣੀ, ਲੰਘਣੀ ਨਹੀਂ ਜਿਹੜੇ ਹਿਸਾਬ ਦੀ ਗਰਮੀ ਆ। ਰੋਟੀਆਂ ਬਣ ਗਈਆਂ ਬਾਈ ਸਾਡੀਆਂ।
ਇਸ ਹਿਸਾਬ ਨਾਲ ਅਟੈਕ ਹੋਊਗਾ ਮੈਨੂੰ ਯਾਰ।
ਤੇ ਮੈਂ ਹਰਪਾਲ ਨਾਲ ਆਇਆ ਵਾਂ, ਠੀਕ ਆ, ਓਕੇ।
ਆ ਸਮਝ, ਆ ਸਮਝ, ਆ ਸਮਝ।
ਅੱਗੇ ਤੂੰ ਤਾਂ ਸਾਂਭ ਕੇ ਨਹੀਂ ਜਾਂਦਾ ਹੁੰਦਾ, ਮੈਂ ਤੇਰੇ ਰੂਲਾਂ ਤੇ ਚੱਲੂੰਗਾ।
ਕੌਣ ਨਹੀਂ ਸਾਂਭ ਕੇ ਜਾਂਦਾ ਹੁੰਦਾ?
ਤੂੰ
ਕਿਹੜੇ ਜ਼ਮਾਨੇ 'ਚ ਦੇਖ ਲਿਆ ਤੂੰ ਮੈਨੂੰ?
ਮੈਂ ਰੋਜ਼ ਹੀ ਦੇਖਦਾ ਵਾਂ।
ਮੈਂ ਸੀਨੀਅਰ ਤੇਰੇ ਨਾਲ ਫਿਰ ਰੋਟੀਆਂ ਪਕਾਉਣ 'ਚ, ਤੂੰ ਮੇਰਾ ਜੂਨੀਅਰ ਹੈ, ਸਾਂਭ ਕੇ ਜਾ।
ਠੀਕ ਹੈ। ਹੁਣ ਨਹਾ ਕੇ ਬਾਈ ਥੋੜੀ ਸੁਰਤ ਆਈ ਹੈਗੀ, ਗਰਮੀ ਬਾਹਲੀ ਆ ਅੰਦਰ। ਤੇ ਹੁਣ ਹਰਪਾਲ ਨਹਾਈ ਜਾਂਦਾ, ਫੇਰ ਖਾਂਦੇ ਆ ਰੋਟੀਆਂ। ਤੇ ਅੱਜ ਡੀ ਕੇ ਨੇ ਬਹੁਤ ਦਿਮਾਗ ਖਰਾਬ ਕੀਤਾ। ਜਦੋਂ ਦਾ ਉਹਨੇ ਦੱਸਿਆਗਾ ਨਾ, ਉਦੋਂ ਦਾ ਹੀ ਮੇਰਾ ਪੂਰਾ ਦਿਮਾਗ ਖਰਾਬ ਹੋਇਆ ਪਿਆਗਾ। ਚੱਲ ਦੇਖਦੇ ਆ ਕੀ ਬਣਦਾਗਾ ਤੇਈ ਤਰੀਕ ਨੂੰ। ਚਲੋ ਉਸਤਾਦ ਜੀ, ਖਾਣਾ ਖਾਣਾ ਸਟਾਰਟ ਕरें ਹਮ।
ਹਮ तो चावल खाते हैं।
ਤਿੰਨ ਚ ਗੰਢੇ ਆ, ਦੋ ਟਮਾਟਰ ਤੇ ਤਿੰਨ
ਆਂਡੇ।
ਆਂਡੇ, ਥੋੜਾ ਜਿਹਾ ਜੀਰਾ ਪਾਇਆਗਾ, ਬਾਕੀ ਨੂਨ ਮਿਰਚਾਂ।
ਤਿੰਨ ਤਿੰਨ ਤੇ ਤਿੰਨ ਛੇ, ਛੇ ਤੇ
ਊਂ ਤਾਂ ਨਹੀਂ ਪੂਰੀ ਆਉਣੀ ਸੀ, ਇਹ ਤਾਂ ਤਿੰਨ ਬ- ਗੰਢੇ ਵੱਡੇ ਵੱਡੇ ਸੀਗੇ ਉਹਨਾਂ ਦਾ।
ਖੜ ਜਾ ਯਾਰ।
ਹਾਂ, ਕਾਹਦਾ ਹਿਸਾਬ ਲਾਈ ਜਾਂਦਾ ਤੂੰ?
ਤਿੰਨ ਆਂਡੇ, ਤਿੰਨ ਗੰਢੇ,
ਦੋ ਟਮਾਟਰ,
ਤਿੰਨ ਤਿੰਨ ਛੇ, ਛੇ ਤਿੰਨ ਅੱਠ, ਅੱਠ ਅੱਠ ਮੁੰਡਾ ਬਣ ਗਿਆ।
ਅੱਠ ਮੁੰਡਾ ਬਣਿਆ।
ਆਹ ਰੋਟੀਆਂ ਆਈ ਆ। ਅੱਜ ਬਿੱਟੂ ਨੇ ਰੋਟੀ ਬਣਾਈ ਹੈ। ਬਿੱਟੂ ਕੀ ਬਣਾਇਆ? ਏਡੀ ਚੌੜੀ ਰੋਟੀ ਦੇਖੀ।
ਓਏ ਥੱਲੜੀਆਂ ਵਧੀਆ ਬਣਾਈਆਂ ਸੀ, ਇਹ ਤਾਂ ਲਾਸਟ ਸੀਗੀ।
ਇਹ ਲਾਸਟ ਰੋਟੀ ਸੀ, ਇਹਦਾ ਕੰਮ ਨਿਬੇੜਨਾ ਸੀਗਾ, ਪਹੁੰਚਣਾ ਸੀ ਕੰਮ ਜਮਾ ਮੁੱਦੇ ਤੱਕ। ਆਹ ਆਹ ਰੋਟੀ ਦੇ ਓਏ, ਚੱਕ ਚੁੱਟੂ ਓਏ।
ਲੈ ਵੀ ਰੋਟੀਆਂ ਅਸੀਂ ਖਾ ਲਈਆਂ ਤੇ ਲੱਗਿਆ ਸੌਣ, ਪਰ ਸੌਣ ਨਹੀਂ ਹਜੇ, ਸਾਡੀ ਰਾਇ ਹੈਗੀ ਆ ਬਾਹਰ ਚੱਲ ਪੈਣ ਦੀ, ਚੱਲ ਰਹੀ ਆ ਰਾਇ। ਬਾਹਰ ਇੱਕ ਬੈੱਡ ਪਿਆ ਗਾ ਤੇ ਦੇਖਦੇ ਹਾਂ ਜੇ ਬਾਹਲੀ ਗਰਮੀ ਤਾਂ ਪਰ ਲੱਗੀ ਜਾਂਦੀ ਹੈਗੀ, ਦਸ ਪੰਦਰਾਂ ਮਿੰਟ ਹੋਰ ਦੇਖਦੇ ਹਾਂ, ਨਹੀਂ ਅਸੀਂ ਬਾਹਰ ਜਾ ਕੇ ਪੈ ਜਾਂਗੇ। ਤੇ ਡੀ ਕੇ ਜੇ ਤੂੰ ਆਹ ਬਲੌਗ ਦੇਖੀ ਨਾ, ਤੈਨੂੰ ਇੱਕ ਬੇਨਤੀ ਆ ਜ਼ਰੂਰੀ, ਆ ਜਾ ਛੇਤੀ ਛੇਤੀ, ਨਹੀਂ ਦੇਖ ਲਈ ਫਿਰ ਹਿਸਾਬ ਲਾ ਲਾ। ਕਿਉਂ ਹਰਪਾਲ, ਤੂੰ ਵੀ ਕਹਿ ਦੇ।
ਉਹਦੇ ਦੰਦ ਜੇ ਭੰਨੂ ਨਾ ਹੁੰਦੇ ਸੀ ਇੱਕ ਵਾਰੀ।
ਆ ਜਾ, ਤੇਰੇ ਦੰਦ ਭੰਨ ਦਾਂਗੇ ਨਹੀਂ ਅਸੀਂ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।